ਹਾਂਜੀ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਦੋਸਤੋ, ਮੈਂ ਭੋਮਾ ਹਰਾਜ ਤੇ ਤੁਸੀਂ ਜੁੜਿਓ ਆਪਣਾ ਕਿੱਤਾ ਚੈਨਲ ਦੇ ਨਾਲ। ਤੇ ਦੋਸਤੋ, ਅੱਜ ਅਸੀਂ ਪਹੁੰਚ ਚੁੱਕੇ ਹਾਂ ਪਿੰਡ ਆਸਾ ਬੁੱਟਰ, ਮੁਕਤਸਰ ਜ਼ਿਲ੍ਹੇ ਦਾ ਪਿੰਡ ਆ ਤੇ ਤਹਿਸੀਲ ਵੀ ਇਹਨੂੰ ਸ਼੍ਰੀ ਮੁਕਤਸਰ ਸਾਹਿਬ ਹੀ ਪੈਂਦੀ ਆ। ਇਸ ਪਿੰਡ ਵਿੱਚ ਬਾਈ ਹਰਾਂ ਦਾ ਖੇਤੀਬਾੜੀ ਦਾ ਕੰਮ ਆ ਤੇ ਖੇਤੀਬਾੜੀ ਦੇ ਨਾਲ ਨਾਲ ਦੋਸਤੋ ਚੰਗੇ ਪਸ਼ੂ ਪਾਲਣ ਦਾ ਕੰਮ ਆ। ਅੱਜ ਦੀ ਵੀਡੀਓ ਦੇ ਵਿੱਚ ਸਾਹਮਣੇ ਸਕਰੀਨ ਦੇ ਉੱਪਰ ਤੁਸੀਂ ਦੇਖ ਰਹੇ ਹੋ, ਬਹੁਤ ਹੀ ਚੰਗੀ ਐਚ ਐਫ ਕ੍ਰਾਸ ਬਰੀਡ ਦੀ ਇੱਕ ਗਾਂ ਵਿਕਾਊ ਆ, ਜਿਹਦੀ ਬਣਦੀ ਡਿਟੇਲ ਆਪਾਂ ਬਾਈ ਹਰਾਂ ਤੋਂ ਲੈ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ। ਵੀਡੀਓ ਵੇਖ ਰਹੇ ਨਵੇਂ ਵੀਰਾਂ ਨੂੰ ਬੇਨਤੀ ਆ ਕਿ ਜਿਨ੍ਹਾਂ ਵੀਰਾਂ ਨੇ ਅਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਨਾਲ ਲੱਗਾ ਜਿਹੜਾ ਘੰਟੀ ਵਾਲਾ ਬਟਨ ਆ ਉਹਨੂੰ ਜ਼ਰੂਰ ਪ੍ਰੈਸ ਕਰ ਲਿਓ, ਤਾਂ ਜੋ ਆਉਣ ਵਾਲੀ ਵੀਡੀਓ ਦਾ ਜਿਹੜਾ ਨੋਟੀਫਿਕੇਸ਼ਨ ਆ ਉਹ ਸਭ ਤੋਂ ਪਹਿਲਾਂ ਤੁਹਾਨੂੰ ਮਿਲੇ ਤੇ ਆਸਾਨੀ ਦੇ ਨਾਲ ਵੀਡੀਓ ਵੇਖ ਕੇ ਅਨੁਮਾਨ ਲਗਾ ਕੇ ਤੁਸੀਂ ਪਸ਼ੂਆਂ ਦੀ ਚੰਗਿਆਂ ਦੀ ਖਰੀਦਦਾਰੀ ਕਰ ਸਕੋ। ਤੇ ਫੇਸਬੁੱਕ ਦੇ ਉੱਤੇ ਦੋਸਤੋ ਆਪਣਾ ਪੇਜ ਆ ਸ਼ੌਂਕੀ ਪੀ ਬੀ ਤੀਹ, ਨਾਲ ਨਾਲ ਉਹਨੂੰ ਵੀ ਜ਼ਰੂਰ ਫੋਲੋ ਕਰਿਓ। ਤੇ ਆਓ ਲੈਂਦੇ ਹਾਂ ਡਿਟੇਲ ਤੇ ਕਰਦੇ ਹਾਂ ਤੁਹਾਡੇ ਨਾਲ ਸਾਂਝੀ। ਹਾਂਜੀ ਬਾਈ ਜੀ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਈ ਜੀ, ਆਪਣਾ ਨਾਂ ਦੱਸਿਓ ਜੀ।
ਨਾਮ ਜੀ ਗੁਰਪ੍ਰੀਤ ਸਿੰਘ।
ਗੁਰਪ੍ਰੀਤ ਸਿੰਘ। ਬਾਈ ਗੁਰਪ੍ਰੀਤ, ਆਪਣਾ ਮੋਬਾਈਲ ਨੰਬਰ ਬੋਲਿਓ ਜੀ।
ਮੋਬਾਈਲ ਨੰਬਰ ਜੀ ਪਚਾਨਵੇਂ ਨੌ ਸੌ ਅਠਾਈ
ਪਚਾਨਵੇਂ ਨੌ ਸੌ ਅਠਾਈ ਛਿਹੱਤਰ ਜ਼ੀਰੋ ਪੈਂਹਠ।
ਛਿਹੱਤਰ ਜ਼ੀਰੋ ਪੈਂਹਠ। ਹਾਂਜੀ।
ਤੇ ਵੈੜ ਆਪਣੇ ਘਰ ਦੀ ਹੈ ਬਾਈ ਇਹ?
ਬਿਲਕੁਲ ਜੀ, ਘਰ ਦੀ ਹੈ ਜੀ।
ਤੇ ਕਿੰਨਵਾਂ ਸੂਆ ਸੂਈ ਹੈ?
ਤੀਜਾ ਸੂਆ ਜੀ।
ਤੀਜਾ ਸੂਆ ਸੂ ਪਈ।
ਜੀ।
ਤੇ ਕਿੰਨਾ ਕੁ ਦੁੱਧ ਕੱਢ ਦਿੰਦੀ ਹੈ ਬਾਈ?
ਦੁੱਧ ਇਹਦਾ ਵੀਹ ਲੀਟਰ ਹੋਊਗਾ ਜੀ।
ਵੀਹ ਲੀਟਰ ਨੈਟ।
ਬਿਲਕੁਲ ਜੀ।
ਤੇ ਕਿੰਨਾ ਚਿਰ ਹੋ ਗਿਆ ਸੂਈ ਨੂੰ ਦੱਸਿਆ?
ਦੋ ਦਿਨ ਹੋਏ ਆ ਜੀ।
ਦੋ ਦਿਨ ਸੂਈ ਨੂੰ ਹੋਏ। ਲਓ ਵੀ ਮਿੱਤਰੋ, ਚੰਗੇ ਕੱਦ ਕਾਠ ਵਾਲੀ ਆ। ਤੇ ਮਗਰ ਬੱਚਾ ਬਾਈ ਕੀ ਆ?
ਵੱਛਾ ਜੀ।
ਵੱਛਾ। ਤੇ ਸੀਲ ਸਲਾਗਾ ਬਾਈ?
ਬਿਲਕੁਲ ਜੀ, ਕੋਈ ਡਰ।
ਮਾੜਾ ਜਿਹਾ ਹੱਥ ਮਾਰ ਕੇ ਦਿਖਾਇਓ। ਲਓ ਵੀ ਦੋਸਤੋ, ਬਿਲਕੁਲ ਸਾਊ ਸਲੱਗ ਸੁਭਾਅ ਦੀ ਆ, ਦੇਖ ਸਕਦੇ ਹੋ ਤੁਸੀਂ। ਬਾਈ ਨੇ ਬੱਚਾ ਨਹੀਂ ਛੱਡਿਆ, ਉਸ ਤੋਂ ਬਿਨਾਂ ਹੀ ਲੇਵੇ ਨੂੰ ਹੱਥ ਲਾ ਰਿਹਾ। ਤੇ ਸੋਹਣਾ ਥਣ ਲੱਗਿਆ ਮੋਟਾ ਮੋਟਾ ਦੋਸਤੋ, ਮੁੱਠੀ ਦੀ ਚੁਆਈ ਵਾਲਾ। ਤੇ ਨਾੜਾਂ ਵੇਖ ਸਕਦੇ ਹੋ ਤੁਸੀਂ, ਮਿਲਕ ਵੇਨ ਵੀ ਵੇਖ ਸਕਦੇ ਆ। ਚੰਗਾ ਸਾਫ ਸੁਥਰਾ ਤੇ ਪੱਧਰ ਹਵਾਨਾ ਤੇ ਚੰਗਾ ਕੱਦ ਕਾਠ ਆ ਦੋਸਤੋ। ਕ੍ਰਾਸ ਬਰੀਡ ਚ ਪੈਂਦੀ ਆ। ਤੋਰਦਿਆਂ ਤੋਂ ਤੁਹਾਨੂੰ ਹਵਾਨੇ ਦੀ ਜੱਜਮੈਂਟ ਆ ਜਾਣੀ ਹੈ ਤੇ ਦੋਨਾਂ ਪਾਸਿਆਂ ਤੋਂ ਤੁਹਾਨੂੰ ਇਹਦੇ ਹਵਾਨੇ ਦੀ ਜਿਹੜੀ ਸਾਈਜ਼ ਆ ਉਹ ਦਿਖਾ ਦੇਣਾ। ਬਹੁਤ ਸਾਫ ਸੁਥਰਾ ਹਵਾਨਾ ਤੇ ਦੂਜੇ ਪਾਸੋਂ ਸੇਮ ਸਾਈਜ਼ ਆ, ਬਿਲਕੁਲ ਸੇਮ ਸਾਈਜ਼ ਹਵਾਨੇ ਦਾ ਦੋਨਾਂ ਪਾਸਿਆਂ ਤੋਂ। ਮਿਲਕ ਵੇਨ ਵੀ ਚੰਗੀ ਆ ਤੇ ਥਣਾਂ ਦਾ ਦੋਸਤੋ ਮੁੱਲ ਹੀ ਕੋਈ ਨਹੀਂ, ਬਹੁਤ ਸੋਹਣਾ ਤੇ ਮੋਟਾ ਥਣ ਲੱਗਿਆ, ਜਿਵੇਂ ਰਾਠੀ ਵਹਿੜਾਂ ਦੇ ਲੱਗਿਆ ਹੁੰਦਾ ਇਸ ਤਰ੍ਹਾਂ ਥਣ ਲੱਗਿਆ। ਤੇ ਚੰਗਾ ਕੱਦ ਕਾਠਾ, ਤੋੜ ਕੇ ਤੁਹਾਨੂੰ ਦਿਖਾ ਦਿੰਦੇ ਆ ਬਾਈ ਜੀ, ਖੋਲ ਕੇ ਤੋੜ ਦਿਓ। ਲਓ ਵੀ ਮਿੱਤਰੋ, ਮੱਲਾਂ ਵਾਂਗੂ ਤੁਰਦੀ ਆ, ਹਵਾਨਾ ਪੂਰਾ ਫਸਿਆ ਹੋਇਆ, ਬਹੁਤ ਸੋਹਣਾ ਹਵਾਨਾ ਹੈ। ਤੇ ਵੀਹ ਲੀਟਰ ਬਾਈ ਦੀ ਗਾਰੰਟੀ ਆ ਵੀ ਵੀਹ ਲੀਟਰ ਦੁੱਧ ਪੀਕ ਲੈਵਲ ਤੇ ਜਾ ਕੇ ਕੱਢੂਗੀ। ਅਜੇ ਤਾਂ ਦੋਸਤੋ ਬੌਲੇ 'ਚ ਹੀ ਆ। ਤੋਰ ਤਾਰ ਬਹੁਤ ਚੰਗੀ ਆ।
ਦੇਖ ਸਕਦੇ ਆ ਜੀ, ਪੂਰਾ ਫਸਮਾ ਹਵਾਨਾ ਪੱਟਾਂ ਦੇ ਸੰਨ 'ਚ ਉੱਪਰ ਤੱਕ ਲੱਗਿਆ ਹੋਇਆ। ਤੇ ਬੱਚਾ ਤੁਹਾਨੂੰ ਦਿਖਾ ਦਿੰਨੇ ਆ ਜੀ। ਲਓ ਵੀ ਮਿੱਤਰੋ, ਆਹ ਬੱਚਾ ਵੱਛਾ ਹੈ ਇਹ। ਤੇ ਨਾੜੂਆ ਤੁਹਾਨੂੰ ਦਿਖਾ ਦਿੰਨੇ, ਨਾੜੂਆ ਨਾਲ ਆ ਸਾਹਮਣੇ ਦੇਖ ਸਕਦੇ ਆ ਤੁਸੀਂ। ਤੇ ਬਾਈ ਜੀ ਕੀ ਮੁੱਲ ਮੰਗਿਆ ਇਹਦਾ ਜੀ?
ਮੁੱਲ ਜੀ ਇਹਦਾ ਸੱਤਰ ਹਜ਼ਾਰ ਰੁਪਈਆ ਜੀ।
ਸੱਤਰ ਹਜ਼ਾਰ। ਮਾਨਤਾਨ ਹੋ ਜਾਊਗਾ ਬਾਈ?
ਮਾਣ ਤਾਨ ਹੋ ਜੂਗਾ ਜੀ।
ਲਓ ਵੀ ਮਿੱਤਰੋ, ਸੱਤਰ ਹਜ਼ਾਰ ਬਾਈ ਨੇ ਮੁੱਲ ਮੰਗਿਆ, ਬਣਦਾ ਮਾਨਤਾਨ ਇਹਦੇ ਵਿੱਚੋਂ ਤੁਹਾਡਾ ਜ਼ਰੂਰ ਕੀਤਾ ਜਾਊਗਾ। ਜਿਸ ਵੀ ਕਿਸੇ ਵੀਰ ਦੇ ਇਹ ਵੈੜ ਪਸੰਦ ਆ ਤਾਂ ਤੀਜਾ ਸੂਆ, ਸਾਰੀ ਡਿਟੇਲ ਆਪਾਂ ਬਾਈ ਤੋਂ ਲੈ ਲਈ ਆ। ਤੇ ਬਾਈ ਦਾ ਨੰਬਰ ਸਕਰੀਨ ਦੇ ਉੱਪਰਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਬਾਈ ਨਾਲ ਸੰਪਰਕ ਕਰ ਲਿਓ, ਸੌਦਾ ਕਰ ਲਿਓ। ਇਸ ਤਰ੍ਹਾਂ ਦੀ ਦੋਸਤੋ ਕਿਸੇ ਵੀਰ ਨੇ ਵੀਡੀਓ ਬਣਾਉਣੀ ਹੋਵੇ ਤਾਂ ਸਾਡਾ ਜਿਹੜਾ ਨੰਬਰ ਆ ਸਕਰੀਨ ਦੇ ਹੇਠਲੇ ਪਾਸੇ ਚੱਲ ਰਿਹਾ, ਇਸ ਨੰਬਰ ਤੇ ਤੁਸੀਂ ਸਾਡੇ ਨਾਲ ਵੀਡੀਓ ਲਈ ਸੰਪਰਕ ਕਰ ਸਕਦੇ ਆ। ਵੀਡੀਓ ਦੇਖਣ ਲਈ ਦੋਸਤੋ ਬਹੁਤ ਬਹੁਤ ਧੰਨਵਾਦ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਧੰਨਵਾਦ ਜੀ।